50 ਰੁਪਏ 50 ਰੁਪਏ 50 ਰੁਪਏ 50 ਰੁਪਏ 50 ਰੁਪਏ 50 ਰੁਪਏ 100 ਰੁਪਏ 100 ਰੁਪਏ 100 ਰੁਪਏ 100 ਰੁਪਏ 100 ਰੁਪਏ ਜੋ ਜਿਹੜੀ ਬਾਜ਼ਾਰ ਦੇ ਨੇ ਉਹ 300 ਰੁਪਏ ਦੀ ਕੁੜਤੀ ਮਤੂ ਜੀ ਦੀ ਦਸਤਾਰ ਪਾ ਕੇ ਪੁਰਾਣੇ ਆ ਜੋ ਲੈ ਜਾਓ 50 ਰੁਪਏ ਜਿਹੜੀ 500 ਦਾ ਸੂਟ ਲੈਣੇ ਲੈ ਜਾਓ 100 ਰੁਪਏ ਦਾ ਬਾਗੇ ਬਣੇ 100 ਰੁਪਏ ਦਾ ਰਾਂਗ ਡਿਜ਼ਾਈਨ ਜਿੰਨੇ ਮਾਤੀ ਲੈ ਲਓ 100 ਰੁਪਿਆ ਦਾ ਰੈਡੀमेड ਸੂਟ 8 800 ਵਾਲਾ ਲੈ ਜਾਓ 150 ਦੇਖੋ ਜੀ ਦੁਪੱਟੇ ਬਾਜ਼ਾਰਾ ਜੇ 100 100 2 200 ਰੁ 33 ਰੁਪਏ ਦਾ 33 ਰੁਪਏ ਦਾ ਆ ਜੀ ਡਬਲ ਬੈਡ ਦੀ ਚਾਦਰ ਜਿਹੜੀ ਬਾਜ਼ਾਰ ਚ ਲੈਣੀ 1000 ਰੁਪਏ ਦੀ ਮਾਤੂ ਸ਼੍ਰੀ ਦਸਤਾਰ ਆ ਜੋ 1000 ਵਾਲੀ ਚਾਦਰ ਸਿਰਫ 250 ਰੁਪਏ ਚ ਲੈ ਜਾਓ ਸਹਰਾਣੇ ਘਬਰ ਨਾਲ ਕੜਾਈ ਵਾਲਾ ਸੂਟ 810 ਮਾਈ 500 1500 ਦਾ 1600 ਦਾ ਪਈਦਾ ਹੈ ਪਰਾ ਸੀ 320 ਰੁਪਏ ਦਾ ਕੜਾਈ ਵਾਲਾ ਸੂਟ 320 ਰੁਪਏ ਦਾ ਪਹਿਣਾ ਦੇ ਹੋਰ ਫਾਇਦੇ ਕਰਦਨੇ ਆ ਤੁਸੀਂ ਮਾਤੂਸ਼ਰੀ ਦਸਤਾਰ ਤੇ ਆਉਣਾ ਸਭ ਤੋਂ ਪਹਿਲਾਂ ਬਾਗਾ ਆਪਣਾ ਬੱਸ ਸਟੈਂਡ ਤੇ ਆ ਜਾਓ ਬੱਸ ਸਟੈਂਡ ਤੋਂ ਮਾਤੂਸ਼ਰੀ ਦਸਤਾਰ ਤੇ ਆਉਣ ਦੀ ਰਿਕਸ਼ੀ ਸਰਵਿਸ ਪਹਿਲ ਤੋਂ ਫ੍ਰੀ ਇੱਥੇ ਝੂਠ ਨਹੀਂ ਠੱਗੀ ਨਹੀਂ ਜਿਸ ਕਰਕੇ ਵੀ ਦੇਖੋ ਚਾਰੇ ਪਾਸੇ ਠਾਠਾਂ ਮਾਰਦਾ ਇਕੱਠ ਲੋਕ ਦੂਰੋਂ ਦੂਰੋਂ ਆ ਚੁੱਕਿਆ ਲੋਕੀ ਆਪਣੇ ਸਾਰੇ ਹੀ ਸ਼ਹਿਰ 50 ਕਿਲੋਮੀਟਰ ਤੋਂ 2 200 ਕਿਲੋਮੀਟਰ ਤੋਂ ਇੱਥੇ ਆ ਰਹੇ ਆ ਬਜ਼ਾਰਾਂ 'ਚ ਜਾਉਂਗੇ ਆਹਾ ਸੂਟ ਦਾ ਨੂੰ ਮਿਲਣਾ 4500 ਦਾ 4000 ਦਾ ਸਾਡੇ ਕੋਲ ਆਜੋ 45 4500 ਵਾਲੇ ਸੂਟ ਲੈ ਜਾਓ 18 1800 ਰੁਪਏ ਦੇ ਵਿੱਚ ਆਹ ਦੇਖ ਲਓ ਜੀ ਹਰ ਇੱਕ ਤਰ੍ਹਾਂ ਦੀ ਚੀਜ਼ ਇੰਸਟਾਗ੍ਰam ਵਾਲੇ ਸੂਟ ਫੇਸਬੁੱਕ ਵਾਲੇ ਗੂਗਲ ਵਾਲੇ ਜਿੰਦਾ ਦੀ ਵੈਰਾਈਟੀ ਲੈਣੀ ਲੈ ਜਾਓ ਜੇ ਤੁਸੀਂ ਲੈਣੇ ਇਤਨੇ ਤਾਜਵਰੀ ਵਾਲੇ ਸੂਟ ਬਾਜ਼ਾਰ 'ਚ ਜਾਉਂਗੇ ਸ਼ੋਰ ਉਮਰ ਜਾਉਂਗੇ ਦਾਜਵਰੀ ਪਾਣੀ 50000 ਰੁਪਏ ਦੀ ਸਾਡੇ ਕੋਲ ਆਜੋ 50000 ਰੁਪਏ ਦੀ ਦਾਜਵਰੀ ਸਿਰਫ 15000 ਰੁਪਏ ਚ ਬਣਾ ਕੇ ਦੇ ਦੇਾਂਗੇ 50 ਰੁਪਏ 50 ਰੁਪਏ 50 ਰੁਪਏ 50 ਰੁਪਏ 50 ਰੁਪਏ 50 ਰੁਪਏ 100 ਰੁਪਏ 100 ਰੁਪਏ 100 ਰੁਪਏ 100 ਰੁਪਏ 100 ਰੁਪਏ ਯਾਰੀ ਜਿਹੜੀ ਬਾਜ਼ਾਰ ਤੇ ਆਨੇ ਹੋ 300 ਰੁਪਏ ਦੀ ਕੁੜਤੀ ਮਾਤੂ ਸ਼੍ਰੀ ਦਸਤਾਰ ਪਾ ਕੇ ਪੁਰਾਣੇ ਆ ਜਾਓ ਲੈ ਜਾਓ 50 ਰੁਪਏ ਜਿਹੜੇ 500 ਦਾ ਸੂਟ ਲੈਨੇ ਲੈ ਜਾਓ 100 ਰੁਪਏ ਦਾ ਪਾ ਕੇ ਬੜੇ 100 ਰੁਪਏ ਦਾ ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ 100 ਰੁਪਏ ਦੇਖੋ ਜੀ ਜਿਹੜਾ ਬਾਜ਼ਾਰ ਚ ਮਿਲਦਾ 800 ਰੁਪਏ ਦਾ ਰੈਡੀਮੇਡ ਪਲਾਜ਼ੋ ਸੂਟ ਸਾਡੇ ਕੋਲ ਲੈ ਜਾਓ ਸਿਰਫ 150 ਰੁਪਏ ਚ ਜਿਹੜੀ ਸਲਾਈ 4 400 5 500 ਪਰ ਲੈ ਜਾਓ 150 ਰੁਪਏ 150 ਰੁਪਏ 150 ਰੁਪਏ ਰੈਂਕ ਦੇ ਡਿਜ਼ਾਈਨ ਕਲਰ ਪਸੰਦ ਦੇ ਉਹ ਚੱਕੋ ਜੀ ਕੜਾਈ ਵਾਲਾ ਵੀ ਆ ਗਿਆ ਕੜਾਈ ਵਾਲਾ ਸੂਟ 810 2500 5 1500 ਦਾ 1600 ਦਾ ਪੈਂਦਾ ਪਰ ਅਸੀਂ ਦੇਣਾ 2500 ਰੁਪਏ ਦਾ ਕੜਾਈ ਵਾਲਾ ਸੂਟ 2500 ਰੁਪਏ ਦਾ ਆਹ ਦੇਖੋ ਜੀ ਨਾਰਾਗਰ ਸੂਟ ਦੇ ਰਹੇ ਆ 프ਰੰਟ ਬਹੁਤ ਸੋਹਣਾ ਹੈਵੀ ਦੇ ਰਹੇ ਆ ਕਪੜਾ ਵੀ ਸੋਹਣਾ ਕੌਣ ਵਾਲੀ ਚੀਜ਼ 500 ਦੇ 2 250 ਰੁਪਏ 250 ਰੁਪਏ ਲੈ ਜਾਓ 250 250 ਦੇਖੋ ਜੀ ਥੱਲੇ ਵੀ ਕਢਾਈ ਡਿਜ਼ਾਈਨਰ ਪੀਸ ਦੇ ਰਹੇ ਆ 250 ਰੁਪਏ 250 ਰੁਪਏ 250 ਰੁਪਏ ਚੱਕੋ ਜੀ ਦੁਪੱਟੇ ਬਜ਼ਾਰਾਂ 'ਚ 100 100 2 200 ਰੁਪਏ ਤਾਂ ਇੱਥੇ 33 ਰੁਪਏ ਦਾ 33 ਰੁਪਏ ਦਾ 33 ਰੁਪਏ ਦਾ ਮਤਲਬ ਕੋ ਦੇ 1 ਨਹੀਂ 2 ਨਹੀਂ 3 ਜ਼ਬੱਟੇ 100 ਰੁਪਏ ਦੇ ਤਿੰਨ ਦੁਪੱਟੇ ਰੰਗਦਾਰ 100 ਰੁਪਏ ਦੇ ਤਿੰਨ ਬੋ ਜੀ ਡਬਲ ਬੈਡ ਦੀ ਚਾਦਰ ਜਿਹੜੀ ਬਾਜ਼ਾਰ ਚ ਲੈਣੀ 1000 ਰੁਪਏ ਦੀ ਮਾਤੂਸ਼ਰੀ ਦਸਤਾਰ ਆ ਜੋ 1000 ਵਾਲੀ ਚਾਦਰ ਸਿਰਫ 250 ਰੁਪਏ ਚ ਲੈ ਜਾਓ ਸਰਾਂ ਨੇ ਕਬਰ ਨਾਲ ਰਾਂਗੇ ਚ ਬਹੁਤ ਦਵਾਂਗੇ 1000 ਦੀਆਂ 4 250 ਰੁਪਏ ਜੀ 250 ਰੁਪਏ 250 ਰੁਪਏ ਚ ਲੈ ਜਾਓ ਬੈੱਡ ਸ਼ੀਟ ਚੱਕੋ ਜੀ ਤਾਜਵਰੀਆਂ ਵਾਲੇ ਸੂਟ ਕੜਾਈਆਂ ਵਾਲੇ ਸੂਟ ਆਜੋ ਹੁਣ ਆ ਗਈ ਵਰੀ ਦੀ ਉਹ ਵਿਆਹ ਚਾਤੀਆ ਦੇ ਸਾਹੇ ਹੋ ਗਏ ਖੁੱਲ ਗਏ ਚੱਕੋ ਜੀ ਯਾਰ ਵਾਲਾ ਸੂਟ 500 ਦਾ 500 ਦਾ 500 ਦਾ ਲਓ ਜੀ ਰਕੜੀ ਤੇ ਤਿਉਹਾਰ ਤੇ ਲਾਤੀ ਸੁਪਰ ਬੰਪਰ ਸੇਲ ਜਿਹੜਾ ਤੁਸੀਂ ਬਾਜ਼ਾਰ ਚ ਆ ਕੇ ਲੈਣਾ 20000 ਦਾ ਕੱਪੜਾ ਸਾਡੇ ਕੋਲ ਆਜੋ 20000 ਵਾਲਾ ਕੱਪੜਾ ਸਿਰਫ 8000 ਚ ਲੈ ਜਾਓ 8000 ਤੇ ਜੇ ਤੁਸੀਂ ਲੈਣੇ ਇਦਾਂ ਦੇ ਦਾਜਵਰੀ ਵਾਲੇ ਸੂਟ ਬਾਜ਼ਾਰ 'ਚ ਜਾਉਂਗੇ ਸ਼ੋਰ ਉਮਰ ਜਾਉਂਗੇ ਦਾਜਵਰੀ ਪਾਣੀ 50000 ਰੁਪਏ ਦੀ ਸਾਡੇ ਕੋਲ ਆਜੋ 50000 ਰੁਪਏ ਦੀ ਦਾਜਵਰੀ ਸਿਰਫ 15000 ਰੁਪਏ 'ਚ ਬਣਾ ਕੇ ਦੇ ਦਿਆਂਗੇ ਦੁਪट्टे 4 ਸੈਟਡ ਨੇਹਰੀਆ ਲੈ ਦਾਂਗੇ ਇੱਕੀ ਦਾਜਵਰੀ ਤੇ ਹੋਣ ਨਹੀਂ ਦੇਣੀ ਆਪਾਂ ਕਿਸੇ ਦੀ ਵੀ ਲੁੱਟ ਪਾਜੀ ਬਾਜ਼ਾਰਾਂ 'ਚ ਜਾਉਂਗੇ ਆਹ ਸੂਟ ਤੁਹਾਨੂੰ ਮਿਲਣਾ 4500 ਦਾ 4000 ਦਾ ਸਾਡੇ ਕੋਲ ਆਜੋ 45 45 ਵਾਲੇ ਸੂਟ ਲੈ ਜਾਓ 18 1800 ਰੁਪਏ ਦੇ ਵਿੱਚ ਆਹ ਦੇਖੋ ਡਿਜ਼ਾਈਨਰ ਪੀਸ ਚਮ ਚਮ ਕਰਦੇ ਸੂਟ ਟਾਪ ਦੀਆਂ ਚੀਜ਼ਾਂ ਦੁਪੱਟਿਆਂ ਦੇ ਵੀ ਦੇਖੋ ਫੁੱਲ ਕੜਾਈ ਬਾਜ਼ਾਰ ਦਾ ਰੇਟ 4000 ਸਾਡਾ ਰੇਟ ਸਿਰਫ 2000 ਰੁਪਿਆ ਆ ਵੀ ਤੁਸੀਂ ਚੈੱਕ ਕਰ ਲੋ ਮਤਲਬ ਵਿਆਹਾਂ ਸ਼ਾਦੀਆਂ ਦੇ ਕੱਪੜਿਆਂ 'ਚਾ ਸਾਡੀ ਅਸੀਂ ਟੋਰ ਕੱਢ ਦਿਆਂਗੇ ਰੇਟ ਦਵਾਂਗੇ ਮਿੱਟੀ ਦੇ ਪਾ ਡਿਜ਼ਾਈਨਿੰਗ ਬਹੁਤ ਆ ਫ੍ਰਾਈਟੀ ਬਹੁਤ ਆ ਚੈਲੰਜ ਆ ਪੰਜਾਬ 'ਚ ਜਿਹੜੇ ਮਰਜ਼ੀ ਦੁਕਾਨ ਸ਼ੋਰ ਨੂੰ ਚਲਜੋ ਤੁਹਾਡੀਆਂ ਲੁੱਟਾਂ ਹੋਣੀਆਂ ਮਾਤੂ ਸ਼੍ਰੀ ਦਸਤਾਰ ਸਿਰਫ 10000 ਰੁਪਏ 2000 ਰੁਪਏ 50000 ਰੁਪਏ ਮਾਰ ਜਾਂਦੇ ਕੱਪੜਾ ਵੇਚ ਰਿਆ ਚਾਹੇ ਤੁਸੀਂ ਫੋਟੋ ਵਾਲੇ ਸੂਟ ਲੈਣੇ ਆ ਚਾਹੇ ਤੁਸੀਂ ਬੁਟੀਕਾਂ ਵਾਲੇ ਪੀਸ ਲੈਣੇ ਆ ਆਹ ਦੇਖ ਲਓ ਜੀ ਹਰ ਇੱਕ ਤਰ੍ਹਾਂ ਦੀ ਚੀਜ਼ ਇੰਸਟਾਗ੍ਰam ਵਾਲੇ ਸੂਟ ਫੇਸਬੁੱਕ ਵਾਲੇ ਗੂਗਲ ਵਾਲੇ ਜਿੰਦਾ ਦੀ ਵੈਰਾਈਟੀ ਲੈਣੀ ਲੈ ਜਾਓ ਚਾਹੇ ਤੁਸੀਂ ਐਨਆਰਆਈਓ ਹੁਣ ਤੁਹਾਨੂੰ ਹੋਰ ਪਾਸੇ ਜਾਣ ਦੀ ਲੋੜ ਨਹੀਂ ਇੱਥੇ ਫਾਇਦਾ ਕੀ ਆ ਇਕੱਲੇ ਇਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ ਇੱਥੇ ਝੂਠ ਨਹੀਂ ਠੱਗੀ ਨਹੀਂ ਹੁੰਦੀ ਇਸ ਕਰਕੇ ਵੀ ਦੇਖੋ ਚਾਰੇ ਪਾਸੇ ਠਾਠਾ ਮਾਰਦਾ ਇਕੱਠ ਲੋਕ ਦੂਰੋਂ ਦੂਰੋਂ ਆ ਚੁੱਕਿਆ ਲੋਕੀ ਆਪਣੇ ਸਾਰੇ ਹੀ ਸ਼ਹਿਰ 100-100 ਕਿਲੋਮੀਟਰ ਤੋਂ 2-200 ਕਿਲੋਮੀਟਰ ਤੋਂ ਇੱਥੇ ਆ ਰਹੇ ਆ ਲੋਕ ਪੰਜਾਬ ਸਾਰਾ ਆ ਰਿਹਾ ਹਰਿਆਣਾ ਆ ਰਿਹਾ ਰਾਜਸਥਾਨ ਆ ਰਿਹਾ ਜੰਮੂ ਕਸ਼ਮੀਰ ਆ ਰਿਹਾ ਓਏ ਹਿਮਾਚਲ ਪ੍ਰਦੇਸ਼ ਤੋਂ ਵੀ ਲੋਕੀ ਆ ਰਹੇ ਆ ਕਰਕੇ ਲੋਕਾਂ ਨੂੰ ਪਤਾ ਵੀ ਸਾਡਾ ਫਾਇਦਾ 50 ਹਜ਼ਾਰ ਵਾਲਾ ਕੱਪੜਾ ਨੂੰ 15 ਹਜ਼ਾਰ ਚ ਮਿਲਣਾ 1 ਲੱਖ ਵਾਲੀ ਦਾਜਵਰੀ ਜਿਹੜੀ ਭਾਰੇ ਸੂਟਾਂ ਦੀ 30 ਹਜ਼ਾਰ ਚ ਮਿਲਣੀ ਆ ਜਿਹੜਾ ਰਕੜੀ ਦੇ ਉੱਤੇ ਦੇਣ ਲੈਣ ਲਈ ਕੱਪੜਾ ਲੈਣਾ ਬਾਜ਼ਾਰ 'ਚ 20 ਹਜ਼ਾਰ ਦਾ ਇੱਥੇ 8 ਹਜ਼ਾਰ ਦਾ ਮਿਲਣਾ ਚੱਕੋ ਜੀ ਪੱਟੀ ਕਾਲੇ ਪੀਸ ਫੋਟੋ ਵਾਲੇ ਪੀਸ ਆ ਗਏ ਦੁਪट्टे ਰਾਖੜੀ ਤੇ ਪਹਿਣਾ ਵਾਲੀ ਬਹੁਤ ਭਾਰੀ ਔਵਰ ਬਹੁਤ ਜਿਆਦਾ ਭਾਰੀ 2000 ਵਾਲਾ ਸੂਟ ਸਿਰਫ ਸਿਰਫ 850 ਚੀਂ ਦੇਖਣ ਦੇਖੀ ਚਲੋ ਫੋਟੋਆਂ ਦੇਖੀ ਚਲੋ 850 ਰੁਪਏ ਇੱਕੋ ਹੀ ਰੇਟ ਚੱਕੋ ਜੀ 3 3000 35 3500 ਵਾਲੇ 850 ਦੁਪट्टे ਦੇਖੋ ਜੀ ਪੌਂਚੀਆ ਦੇ ਕੰਮ ਦੇਖੋ ਬਾਜੂ ਦੇ ਕੰਮ ਦੇਖੋ ਡਿਜ਼ਾਈਨਰ ਪੀਸ ਸੋਲੋ ਪੀਸ ਮਾਜੀ ਸੋਲੋ ਚੱਕੋ ਪਟਿਕ ਵਾਲੇ ਪੀਸ 850 ਰੇਟ ਲੈ ਕੇ ਲਾਤਾ ਦਿਜਣ ਇੱਕ ਤੋਂ ਇੱਕ ਚੋਟੀ ਤੋਂ ਚੋਟੀ ਡਿਜ਼ਾਈਨ ਹੁਣ ਨਹੀਂ ਹੋਣਾ ਮੁਕਾਬਲਾ ਮਾਤੂਸ਼ਰੀ ਦਸਤਾਰ ਦਾ 850 ਦਾ ਪੈਣਾ ਵਾਲੀ ਸੂਟ ਲਾ ਦੇ ਦੇਖੋ ਜੀ ਪੈਣਾ ਦੇ ਹੋਰ ਫਾਇਦੇ ਕਰਦਨੇ ਆ ਤੁਸੀਂ ਮਾਤੂਸ਼ਰੀ ਦਸਤਾਰ ਤੇ ਹੁਣਾ ਸਭ ਤੋਂ ਪਹਿਲਾਂ ਬਾਗਾਪੁਰਾਣਾ বাস ਸਟੈਂਡ ਤੇ ਆ ਜਾਓ বাস ਸਟੈਂਡ ਤੋਂ ਮਾਤੂਸ਼ਰੀ ਦਸਤਾਰ ਤੇ ਆਉਣ ਦੀ ਰਿਕਸ਼ੀ ਸਰਵਿਸ ਪਹਿਲ ਤੋਂ ਫ੍ਰੀ ਤੁਸੀਂ ਬੱਸ ਤੇ ਜਿ ਬੈਠ ਕੇ ਆ ਜਾਓ ਬਾਗਾਪੁਰਾਣਾ ਬਾਗਾਪੁਰਾਣਾ বাস ਸਟੈਂਡ ਤੋਂ ਸਟੋਰ ਤੱਕ ਆਉਂਗੇ ਤਾਂ ਰਿਕਸ਼ੇ ਦੇ ਵਿੱਚ ਤੁਸੀਂ ਫ੍ਰੀ ਬੈਠ ਜਾਣਾ ਰਿਕਸ਼ੇ ਵਾਲੇ ਨੂੰ 1 ਰੁਪਿਆ ਵੀ ਨਹੀਂ ਦੇਣਾ ਦੇਖੋ ਅਸੀਂ ਕਪੜਾ ਵੀ ਸਸਤਾ ਦੇਈ ਜਨੇ ਆ ਕਵਾਲਿਟੀ ਵਧੀਆ ਦੇ ਰਹੇ ਆਂ ਰਿਕਸ਼ੀ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ ਮਤਲਬ ਸਾਰੇ ਪਾਸੇ ਘੁੰਮ ਘਮਾ ਕੇ ਤੁਹਾਡੇ ਭੱਟੇ ਫਾਇਦੇ ਹੋ ਰਹੇ ਆ 100 ਰੁਪਏ ਦਾ ਸੂਟ ਕੋ ਦਿੰਦਾ ਨਹੀਂ ਦਿੰਦਾ 50 ਰੁਪਏ ਦੀ কুরਤੀ ਕੋ ਦਿੰਦਾ ਨਹੀਂ ਦਿੰਦਾ ਉਹ 33 ਰੁਪਏ ਦਾ ਦੁਪੱਟਾ ਕੋ ਦਿੰਦਾ ਨਹੀਂ ਦਿੰਦਾ ਇਹ ਚੀਜ਼ਾਂ ਸਿਰਫ ਮਾਤੂ ਸ਼੍ਰੀ ਦਰਬਾਰ ਤੇ ਜਿੱਥੇ 2 2000 ਵਾਲੇ ਸੂਟ ਤੁਹਾਨੂੰ 850 ਚ ਦੇ ਰਹੇ ਆ ਛੇਤੀ ਆ ਜਾਓ ਹੋਰ ਪਾਸੇ ਨਾ ਜਾਓ 11 ਮਨ ਓਮ ਸੰਦੀ ਨਾਲ ਹਰਦੀਪ ਸਿੰਘ ਤੱਕੜ ਸਾਹ ਟੀਵੀ ਪੱਗਾਪਨ